ਆ ਦੇਖਾ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਆ ਗੁੰਡਾ ਕਰਦੀ ਦੇਖੋ ਆ ਦੇਖੋ ਆ ਦੇ ਆ ਦੇਖੋ ਗੁੰਡਾ ਕਰਦੀ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ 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 ਪੁਲਿਸ ਦੀ ਤੁਸੀਂ ਪਾਣੀ ਨਹੀਂ ਪੀਂਦੇ ਨਹੀਂ ਆਉਂਦਾ ਯਾਰ ਕਿਹਨੇ ਆਉਂਦੇ ਤੁਸੀਂ ਨਹੀਂ ਪਾਣੀ ਪੀਂਦੇ ਤੂੰ ਜਵਾਬ ਜਵਾਬ ਮਾੜਾ ਹਿੱਸਾ ਲਾ ਲੈ ਹਿੱਸਾ ਨਾ ਮਾੜਾ ਲਾਉਰੀ ਮਾਰੀ ਨਿਕਲ ਗਈ ਬੱਚੇ ਹੋਏ ਹੋਰ ਇਹੜੀ ਵਾਲੇ ਕਾ ਤੂੰ ਕਾਂ ਬੈਰੀ ਬਣਿਆ ਹੋਏ ਉਹ ਤੂੰ ਤਾਂ ਪੰਜਾਬੀ ਆ ਤੂੰ ਹੀ ਪਾਣੀ ਪੀਣਾ ਅੱਗ ਲਾ ਦਿਓ ਅੱਗ ਆਪਾਂ ਨੂੰ ਅੱਗ ਲਾ ਦਿਓ ਵੀ ਮਾਰ ਦਿਓ ਬਾਈ ਪੈਟਰੋਲ ਪਾ ਕੇ ਅੱਗ ਲਾ ਦਿਓ ਅੱਗ ਲਾ ਦਿਓ ਅੱੱਖਾਂ ਕੇ ਅੱਗ ਲਾ ਕੇ ਲੜਿਆ ਜਾਣਾ ਜਾਂਦਾ ਕਿਉਂ ਬਾਈ ਕੀ ਗੱਲ ਗੱਤ ਕਰਦੇ ਕਾਦੇ ਲਈ ਦੱਸੋ ਦੱਸ ਤੁਸੀਂ ਨਹੀਂ ਪਾਣੀ ਪੀਂਦੇ ਤੁਸੀਂ ਤਿੰਨ ਦਿਨ ਜਵਾਕ ਨਹੀਂ ਪੀਂਦੇ ਬਾਈ ਤੁਸੀਂ ਜਿਹੜਾ ਪੀਂਦੇ ਨਹੀਂ ਨਹੀਂ ਅਸੀਂ ਨਹੀਂ ਆਉਣਾ ਬਈ ਸੱਚ ਚੱਕਦਾ ਅਸੀਂ ਨਹੀਂ ਆਉਣਾ